ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੂ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਤੇ ਠੀਕ ਠਾਕ ਵਾਂ ਦਲਜੀਤ, ਤੁਸੀਂ ਤੇ ਚੱਲ ਫੋਨ ਕੀਤਾ ਸੀਗਾ ਵੀ ਆਉਣਾ ਵਾ।
ਹਾਂਜੀ।
ਤੇ ਉਧਰ ਲਵਲੀ ਹੁਣੀ ਵੀ ਆ ਕੇ ਬੈਠੇ, ਨਾ ਉਹਨਾਂ ਨੇ ਫੋਨ ਕੀਤਾ ਨਾ ਹੋਰ।
ਲਵਲੀ ਹੋਣੀ ਆਏ ਆ?
ਤੁਹਾਨੂੰ ਕਹਿਣ ਡਈ ਸੀ ਨਾ ਕਿ ਗੱਡੀ ਉਹਨਾਂ ਦੀ ਲੱਗੀ ਆ।
ਪਰ ਨਾ ਦਲਜੀਤ, ਪਤਾ ਤੇ ਹੈਗਾ ਮੇਰੀ ਸੱਸ ਦਾ ਜਿੱਦਾਂ ਦੀ ਹੈਗੀ ਆ।
ਨਹੀਂ, ਇਹੋ ਜਿਹੀਆਂ ਗੱਲਾਂ ਕਿਸੇ ਹੋਰ ਨਾਲ ਮਾਰੀਂ, ਮੇਰੇ ਨਾਲ ਨਾ ਮਾਰ। ਉਹ ਜਦੋਂ ਸੰਦੀਪ ਆਈ ਆ ਤੇ ਉਹ ਤੇ ਰੁਪਿੰਦਰ ਤੇ ਉੱਠ ਕੇ ਉਸੇ ਵੇਲੇ ਬਾਹਰ ਚੱਲ ਗਈ ਸੀ। ਉਹ ਲਾਗੇ ਇੱਕ ਮਿੰਟ ਵੀ ਨਹੀਂ ਬੈਠੀ ਉਹਦੇ।
ਗੱਲ ਉਹੀ ਜਿਹੜੀ ਇੱਥੇ ਹੋਈ ਸੀਗੀ, ਕਮ ਸੇ ਕਮ ਤੁਸੀਂ ਸਲਾਹ ਨਾਲ ਤੇ ਆ ਜਾਇਆ ਕਰੋ ਜੇ ਆਉਣਾ ਹੁੰਦਾ ਵਾ ਤੇ। ਸੱਸ ਮੇਰੀ ਬੱਤੀ ਬੱਤੀ ਗੱਲਾਂ ਕਰਨ ਡਈ ਆ ਮੈਨੂੰ।
ਜਾਨੀ ਆ ਹੁਣ ਮੈਂ ਇਹਨਾਂ ਵੱਲ, ਮੈਂ ਖਾਤਰ ਕਰਕੇ ਆਉਣੀ ਆ, ਨਾਲੇ ਪੁੱਛਣੀ ਆ ਵੀ ਕੁੜੀ ਕਿੱਥੇ ਛੱਡ ਕੇ ਗਏ।
ਆ ਜਾਓ ਗਾਂਹ।
ਉਹ ਸੰਦੀਪ, ਆਉਣਾ ਕੀ, ਹੁਣ ਪੱਠੇ ਪਾ ਕੇ ਆਉਣਾ ਸੀ।
ਜਦੋਂ ਕਿਤੇ ਜਾਣਾ ਹੋਵੇ ਨਾ, ਤੁਹਾਡਾ ਡੰਗਰਾਂ ਦਾ ਕੰਮ ਹੀ ਨਹੀਂ ਮੁੱਕਦਾ।
ਉਹਨਾਂ ਵਿਚਾਰਿਆਂ ਨੂੰ ਕਿਹਨੇ ਪੱਠੇ ਪਾਉਣੇ ਸੀ? ਮੈਂ ਉਹ ਪਾ ਕੇ ਆਉਣੇ ਸੀ, ਬਾਅਦ ਚ ਭੁੱਖੇ ਮਰ ਜਾਣੇ ਆ।
ਟਾਈਮ ਨਾਲ ਪਾ ਲੈਂਦੇ, ਪਤਾ ਵੀ ਸੀ ਜਾਣਾ ਵਾ।
ਉਹ ਤੇ ਜਾਣਾ ਵਾ, ਦਲਜਿੰਦਰ ਦੀਦੀ ਨੇ ਫੋਨ ਕੀਤਾ ਵਾ?
ਆਹੋ, ਮੈਂ ਉਹਨਾਂ ਨੂੰ ਫੋਨ ਕਰ ਦਿੱਤਾ ਵਾ।
ਅੱਛਾ।
ਤੇ ਉਹ ਕਹਿਣ ਡੇ ਆ ਹਾਂਜੀ, ਘਰੇ ਹੀ ਆ।
ਹੈ ਘਰੇ ਹੀ? ਚੱਲ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਤੇ ਕੱਪੜੇ ਕੱਢ ਕੇ ਰੱਖੇ, ਪਾ ਲਓ ਮੈਂ।
ਤੇ ਮੈਂ ਨਹਾ ਕੇ ਆ ਗਿਆ ਮਾੜਾ ਜਿਹਾ।
ਤੇ ਮੈਂ ਸਿੰਮੀ ਨੂੰ ਛੱਡ ਆਈ ਆ ਉੱਧਰ।
ਸਿੰਮੀ ਭਾਬੀ ਘਰ?
ਹਾਂਜੀ।
ਚੱਲ ਵਧੀਆ ਕੀਤਾ ਸੰਦੀਪ, ਪਤਾ ਅੱਛਾ।
ਆਪਣੀ ਇੱਕ ਮਸ਼ੀਨ ਨਹੀਂ ਸੀ ਚੱਲਣ ਡਈ। ਤੇ ਉਹ ਕਹਿਣ ਡਈ ਮਸ਼ੀਨ ਚੱਲਦੀ ਹੈ ਮੇਰੀ।
ਅੱਛਾ।
ਤੇ ਮੈਂ ਤੇ ਸਿੰਮੀ ਨੂੰ ਜ਼ੋਰ ਲਾਇਆ ਸੀ ਕਿ ਲੈ ਜੰਨੀ ਨਾਲ, ਤੇ ਕਹਿੰਦੀ ਨਹੀਂ, ਮੈਂ ਨਹੀਂ ਜਾਣਾ, ਮੈਨੂੰ ਉੱਧਰੇ ਛੱਡ ਆਓ, ਕੋਈ ਗੱਲ ਨਹੀਂ।
ਚੱਲ ਵਧੀਆ ਕੀਤਾ, ਤੇ ਕੱਲੀ ਨੇ ਕੀ ਕਰਨਾ ਸੀ?
ਆਹੋ, ਇਹ ਤੇ ਗੱਲ ਹੈ ਵਾ।
ਹਨਾ?
ਇੱਥੇ ਬੂਹੇ ਮਾਰ ਜਾਂਦੇ ਆ। ਆ ਤੇ ਆਪਾਂ ਛੇਤੀ ਜਾਣਾ ਵਾ।
ਹੋਰ ਇੰਨਾ ਸਿੰਮੀ ਭਾਬੀ ਚੰਗੀ ਹੈ ਵਿਚਾਰੀ, ਕਿੰਨਾ ਸਾਥ ਦਿੰਦੀ ਹੈ ਸਾਡਾ।
ਹਾਂਜੀ, ਹਾਂਜੀ।
ਕਿ ਨਹੀਂ?
ਨਹੀਂ, ਮੈਂ ਸਮਝਾ ਆਈ ਆ, ਮੈਂ ਕਿਹਾ ਕੱਲੀ ਕੁੜੀ ਨੂੰ ਨਾ ਘਲਾਈਂ ਇੱਧਰ।
ਚੱਲ ਕੋਈ ਗੱਲ ਨਹੀਂ, ਆਪਾਂ ਆਏ ਨਾ, 2-3 ਘੰਟੇ ਲੱਗਣੇ ਵੱਧ ਤੋਂ ਵੱਧ।
ਚਲੋ ਨਹਾਓ ਤੇ ਪਾ ਲਓ ਫਿਰ ਕੱਪੜੇ।
ਮੈਂ ਆ ਗਿਆ ਨਹਾ ਕੇ ਫਿਰ।
ਟਾਈਮ ਨਾਲ ਲਾ ਦਿਓ ਹੁਣ।
ਚੱਲ ਤੇ ਮੈਂ ਤਾਲਾ ਮਾਰ ਦਿੰਦਾ।
ਚੰਗਾ ਆ ਮੰਮੀ, ਉੱਥੇ ਲਾਤੀ ਆ ਗੱਡੀ, ਨਹੀਂ ਤੇ ਚਿੱਕੜ ਬੜਾ ਸੀ।
ਚਿੱਕੜ ਹੀ ਬੜਾ ਪਿੱਛੇ ਤੇ।
ਆਹ।
ਲੰਘਿਆ ਹੀ ਨਹੀਂ ਜਾਣ ਡਿਆ, ਇੰਨਾ ਰਾਹ ਖਰਾਬ ਹੋਇਆ ਇਹਨਾਂ ਦਾ।
ਉਹ ਬੰਦ ਕਰਨਾ, ਘਰੇ ਹੀ ਆ।
ਪਤਾ ਨਹੀਂ ਘਰੇ ਹੀ ਹੋਣੇ, ਅਸੀਂ ਕਿਹੜਾ ਦੱਸਿਆ ਵਾ।
ਲੱਗਦਾ ਦਲਜੀਤ ਹੁਣੀ ਆ ਗਏ ਆ। ਲੈ ਮੰਮੀ, ਤੁਸੀਂ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਬਹੂ।
ਠੀਕ ਠਾਕ?
ਹਾਂ, ਠੀਕ ਠਾਕ, ਵਧੀਆ। ਆ ਜਾਓ।
ਹੋਰ ਪੁੱਤ ਸੁਣਾ, ਠੀਕ ਆ?
ਹਾਂਜੀ, ਠੀਕ ਆ ਮੰਮੀ।
ਬਹਿ ਜਾਓ।
ਇੱਥੇ ਆ ਜਮੀ ਆ ਦੀਦੀ ਰੱਖ ਲਓ।
ਚੱਲ ਰਹਿਣ ਦੇਣੇ ਸੀਗੇ ਗੇ।
ਚੱਲ ਫਿਰ ਕੀ ਆ। ਕਿੱਥੇ ਗਏ ਮਾਸੀ ਜੀ, ਠੀਕ ਠਾਕ?
ਹਾਂ, ਠੀਕ ਠਾਕ ਆ, ਵਧੀਆ।
ਅੱਛਾ ਅੱਛਾ।
ਤੇ ਤੁਸੀਂ ਦੱਸਿਆ ਹੀ ਨਹੀਂ, ਆਉਣ ਲੱਗਿਆ ਫੋਨ ਹੀ ਕਰ ਦਿੰਦੇ।
ਉਹ ਇਦਾਂ ਹੀ ਅੱਜ ਛੁੱਟੀ ਸੀ ਤੇ ਇਹ ਕਹਿਣ ਡੇ ਵੀ ਕਿਤੇ ਵਾਂਢੇ ਲੈ ਜਾਓ ਸਾਨੂੰ, ਤੇ ਮੈਂ ਚੱਲ ਕੁੜੀ ਕੋ ਹੋ ਆਉਂਦੇ ਆ ਫਿਰ।
ਦੀਦੀ ਇਦਾਂ ਹੀ। ਕਿੰਨੇ ਦਿਨ ਹੀ ਹੋ ਗਏ ਦੀਦੀ ਆਉਣ ਆਉਣ ਕਰਨ ਦੇ ਸੀ ਤੇ ਇਦਾਂ ਨਿਕਲਿਆ ਜੀ ਨਹੀਂ ਜਾਂਦੇ ਆ।
ਚੱਲ ਇਹ ਤੇ ਤੁਸੀਂ ਵਧੀਆ ਕੀਤਾ।
ਆਹੋ।
ਚੱਲ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ। ਲੈ ਲਓ ਮੰਮੀ।
ਦਲਜੀਤ ਹੁਣਾਂ ਨੇ ਵੀ ਆਉਣਾ ਸੀ, ਉਹ ਨਹੀਂ ਆਏ?
ਸਾਨੂੰ ਤਾਂ ਦੱਸਿਆ ਨਹੀਂ ਕਿਸੇ ਨੇ ਬਹੁ।
ਮੈਨੂੰ ਤੇ ਨਾ ਸੰਦੀਪ ਨੇ ਫੋਨ ਕੀਤਾ ਸੀ, ਕਹਿਣ ਡਈ ਸੀ ਵੀ ਅਸੀਂ ਆਉਣ ਲੱਗੇ ਆ। ਮੈਂ ਤਾਂ ਉੱਦਾਂ ਉਹਨਾਂ ਨੂੰ ਹੀ ਉਡੀਕਣ ਡਈ ਸੀ। ਚੱਲ ਵਧੀਆ ਹੋ ਗਿਆ ਤੁਸੀਂ ਵੀ ਆ ਗਏ ਤੇ।
ਸਾਡਾ ਵੀ ਅਚਾਨਕ ਹੀ ਸਲਾਹ ਬਣ ਗਈ ਤੇ ਮੁੜ ਕੇ ਅਸੀਂ ਆਂਦੇ ਵੀ ਚੱਲ ਹੁਣ।
ਚੱਲ ਮੰਮੀ, ਜੇ ਉਦਾਂ ਸਾਨੂੰ ਪਤਾ ਹੁੰਦਾ ਨਾ ਤੇ ਫਿਰ ਅਸੀਂ ਹੋਰ ਕਿਸੇ ਦਿਨ ਆ ਜਾਣਾ ਸੀ।
ਉਹ ਚੱਲ ਕੋਈ ਗੱਲ ਨਹੀਂ, ਆ ਲੈਣ ਦੇ ਉਹਨਾਂ ਨੂੰ ਵੀ।
ਹੈ ਤਾਂ ਸਹੀ ਆ, ਫਿਰ ਚੰਗੇ ਲੱਗੀਦਾ ਉਹ ਦੱਸ ਐਵੇਂ ਇੰਨੇ ਜਾਣਿਆਂ ਦਾ ਆ।
ਤੇ ਫਿਰ ਕੀ ਆ ਰੁਪਿੰਦਰ?
ਨਹੀਂ ਦੀਦੀ, ਐਵੇਂ ਖੇਚਲ ਦੇਣੀ ਸੀ ਤੁਹਾਨੂੰ, ਤੇ ਸਾਨੂੰ ਦੱਸ ਦਿੰਦੇ ਤੁਸੀਂ ਮਾੜਾ ਜਿਹਾ ਪਹਿਲਾਂ ਤੇ ਚੱਲ ਆਪਾਂ ਨਾ ਆਉਂਦੇ।
ਤੇ ਖੇਚਲ ਦੱਸ ਕਾਹਦੀ ਆ? ਉਹਨਾਂ ਲਈ ਵੀ ਚਾਹ ਪਾਣੀ ਬਣਨਾ, ਤੁਹਾਡੇ ਲਈ ਵੀ ਬਣਨਾ, ਇਹ ਕਾਹਦੀ ਖੇਚਲ ਆ? ਪਰ ਇੱਕ ਗੱਲ ਵਾ ਵੀ ਚੱਲ ਤੁਸੀਂ ਉੱਥੋਂ ਸਲਾਹ ਨਾਲ ਆ ਜਾਂਦੇ ਨਾ ਸਾਰੇ ਜਣੇ ਇਕੱਠੇ ਹੀ, ਤੇ ਗੱਡੀ ਤੇ ਹੀ ਆ ਜਾਣਾ ਸੀ ਸਗੋਂ। ਨਾਲੇ ਮੰਮੀ, ਤੁਹਾਨੂੰ ਪਤਾ ਹੀ ਆ ਮੇਰੀ ਸੱਸ ਦਾ ਜਿੱਦਾਂ ਦੀ ਹੈਗੀ ਆ, ਉਹਨੂੰ ਤੇ ਅੱਗੇ ਹੀ ਨਾ ਕੋਈ ਗੱਲ ਲੱਭਣੀ ਚਾਹੀਦੀ ਹੈ, ਤੇ ਉਹਨੇ ਤੇ ਵੇਖ ਕੇ ਕਹਿਣਾ ਵਾ ਹੁਣ ਵੀ ਉੱਦਾਂ ਤੇ ਤੂੰ ਬੜੀਆਂ ਤਾਰੀਫਾਂ ਕਰਦੀ ਉਹਨਾਂ ਦੀਆਂ ਵੀ ਉਹ ਇਕੱਠੇ ਰਹਿੰਦੇ ਆ, ਇੱਦਾਂ ਵਾ, ਤੇ ਹੁਣ ਜਦੋਂ ਤੁਸੀਂ ਵੱਖਰੇ ਵੱਖਰੇ ਆਏ ਨਾ, ਤੇ ਫਿਰ ਉਹਨੇ ਮੈਨੂੰ ਬੜੀਆਂ ਹੀ ਗੱਲਾਂ ਕਰਨੀਆਂ ਵਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ? ਵਧੀਆ ਆਪਣਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ ਮਾਸੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ। ਹੋਰ ਲਵਲੀ, ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਰੁਪਿੰਦਰ, ਤੂੰ ਸੁਣਾ ਆਪਣਾ।
ਵਧੀਆ ਵਧੀਆ, ਠੀਕ ਜੀ, ਤੁਸੀਂ ਦੱਸੋ?
ਹਾਂ, ਠੀਕ ਆ ਆਪਣਾ ਵੀ।
ਚਲੋ ਠੀਕ ਹੀ ਚਾਹੀਦਾ ਵਾ।
ਹੋਰ ਪਰਿਵਾਰ ਠੀਕ ਸਾਰਾ?
ਹਾਂਜੀ, ਸਭ ਠੀਕ ਠਾਕ।
ਭੈਣ ਜੀ, ਆਖਣ ਡਏ ਦਲਜੀਤ ਹੋਣਾ ਵੀ ਆਉਣਾ ਵਾ, ਦਲਜਿੰਦਰ ਆਖਣ ਡਈ।
ਹਾਂਜੀ। ਆਉਣਾ ਹੀ, ਆਉਂਦੇ ਹੀ ਸਾਡੇ ਨਾਲ ਹੀ।
ਅੱਛਾ।
ਉਹ ਰਸਤੇ 'ਚ ਇਹਨਾਂ ਨੂੰ ਕੋਈ ਕੰਮ ਪੈ ਗਿਆ ਤੇ ਉੱਥੇ ਉਤਰ ਗਏ ਨੇ। ਆਂਦੇ ਸੀ, ਮੰਮੀ ਤੁਸੀਂ ਚੱਲੋ, ਤੁਸੀਂ ਆਉਂਦੇ ਆ।
ਤੇ ਹੁਣ ਬੱਸੇ ਆਉਣਗੇ?
ਆਹ ਵੇਖੋ ਹੁਣ ਕੀ ਕਰਦੇ ਨੇ। ਅਸੀਂ ਤੇ ਆਖਿਆ ਵੀ ਚਲੋ ਮੁੜ ਕੇ ਕੰਮ ਕਰ ਲੈਂਦਾ, ਨਹੀਂ ਮੈਨੂੰ ਜ਼ਰੂਰੀ ਕੰਮ ਵਾ ਮੇਰਾ, ਆਂਦਾ ਸੀ ਦਲਜੀਤ।
ਅੱਛਾ। ਠੀਕ ਆ।
ਹਾਂਜੀ।
ਦਲਜਿੰਦਰ, ਚਾਹ ਚੂਹ ਬਣਾ ਪ੍ਰਾਹੁਣਿਆਂ ਲਈ।
ਬਸ ਲੱਗੀ ਮੰਮੀ ਬਣਾਉਣ ਮੈਂ।
ਹਾਂ, ਲਿਆ ਬਣਾ ਕੇ।
ਮਾਸੀ ਜੀ, ਆਉਂਦਾ ਭਾਈ ਦਾ ਫੋਨ, ਠੀਕ ਠਾਕ ਨੇ?
ਹਾਂਜੀ, ਠੀਕ ਆ, ਵਧੀਆ ਵਾ।
ਜਾਂਦੇ ਕੰਮ ਤੇ, ਆਏ ਨਹੀਂ ਮੁੜ ਕੇ?
ਇੱਦਾਂ ਹੀ ਛੁੱਟੀ ਛਾਟੀ ਨਹੀਂ ਗਾ ਦੇਣ ਡਏ ਉਹਨੂੰ।
ਅੱਛਾ ਅੱਛਾ।
ਹਾਂਜੀ।
ਚੱਲ ਗੇੜਾ ਮਾਰ ਜਾਂਦੇ, ਕਦੇ ਤੇ ਗਏ ਸੀ।
ਗਏ ਤੇ ਕਦੇ ਤੇ ਅਸੀਂ ਤੇ ਸਗੋਂ ਆਪ ਆਨੇ ਵੀ ਆਵੇ ਸਗੋਂ, ਤੇ ਉਹ ਆਂਦਾ ਮੈਨੂੰ ਛੁੱਟੀ ਨਹੀਂ ਦਿੰਦੇ ਅਜੇ।
ਠੀਕ ਠੀਕ ਆ। ਚਲੋ ਕੋਈ ਗੱਲ ਨਹੀਂ ਆ, ਵਧੀਆ ਵਾ, ਚੱਲ ਜੇ ਕੰਮ ਚੱਲਣ ਦਿਆ ਵਾ ਤੇ ਹੋਰ ਕੀ ਚਾਹੀਦਾ ਵਾ।
ਹਾਂ। ਨਹੀਂ, ਕੰਮ ਤਾਂ ਬੜਾ ਵਧੀਆ ਚੱਲਣ ਡਿਆ ਉਹਦਾ।
ਅੱਛਾ ਅੱਛਾ।
ਹੂੰ।
ਚਲੋ ਵਧੀਆ ਗੱਲ ਵਾ। ਹੋਰ ਤੁਹਾਡੀਆਂ ਸਿਹਤਾਂ ਠੀਕ ਰਹਿੰਦੀਆਂ ਹੁਣ?
ਠੀਕ ਆ, ਇਸ ਤਰ੍ਹਾਂ ਹੀ ਚੱਲ ਦਵਾਈ ਦਵੂਈ ਖਾ ਕੇ ਤੁਰੇ ਰਹੀਦਾ ਵਾ।
ਅੱਜ ਕੱਲ੍ਹ ਭੈਣ ਜੀ ਸਿਹਤਾਂ ਕਾਹਦੀਆਂ ਨੇ, ਦਵਾਈਆਂ ਦੇ ਸਿਰ ਤੇ ਹੀ ਹੈ।
ਆਹ ਦਵਾਈ ਖਾ ਲਓ ਤੇ ਤੁਰ ਪੋ, ਨਹੀਂ ਤੇ ਏਦਾਂ ਕਿੱਥੋਂ ਤੁਰਿਆ ਜਾਣਾ।
ਉਹ ਚੱਲ ਇੰਨਾ ਹੀ ਆ, ਚੱਲ ਦਵਾਈ ਖਾ ਕੇ ਤੁਰੇ ਰਹੀਦਾ, ਇੰਨਾ ਹੀ ਬੜਾ ਵਾ ਨਾ।
ਹਾਂਜੀ, ਹੋਰ ਸਰੀਰ ਵੀ ਇਦਾਂ ਹੀ ਹੋ ਗਏ ਦੇ ਆ ਹੁਣ।
ਹਾਏ ਰੱਬਾ, ਆਹ ਇਹਨਾਂ ਨੇ ਚੰਗਾ ਕੰਮ ਕੀਤਾ ਈ ਓ। ਵੀ ਦੱਸ, ਉਹਨਾਂ ਨੇ ਫੋਨ ਕੀਤਾ ਸੀਗਾ ਵੀ ਆਉਣਾ ਵਾ, ਤੇ ਜੇ ਤੁਸੀਂ ਵੀ ਆਉਣਾ ਤਾਂ ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿਓ ਵੀ ਅਸੀਂ ਆਉਣਾ ਵਾ, ਤਾਂ ਵੀ ਮੈਂ ਮੰਮੀ ਨੂੰ ਦੱਸ ਛੱਡਦੀ। ਉਹ ਤੇ ਅੱਗੇ ਕੋਈ ਨਾ ਕੋਈ ਬਹਾਨਾ ਲੱਭਦੇ ਆ ਬਸ ਵੀ ਮੈਨੂੰ ਨਾ ਗੱਲਾਂ ਕਰਨ ਦਾ ਮੌਕਾ ਮਿਲੇ। ਹੁਣ ਵੇਖੀ ਉਹਨੇ ਕਿੱਦਾਂ ਮੈਨੂੰ ਗੱਲਾਂ ਕਰਨੀਆਂ ਵਾ। ਕੋਈ ਗੱਲ ਨਹੀਂ, ਇੱਕ ਵਾਰੀ ਚਾਹ ਪਾਣੀ ਤੇ ਪਿਆਲਦੀ ਆ, ਮੰਮੀ ਨੂੰ ਇੱਧਰ ਉੱਧਰ ਹੋ ਲੈਂਦੇ, ਫੇਰ ਇਹਨਾਂ ਨੂੰ ਮੈਂ ਦੱਸਦੀ ਆ ਵੀ ਕਮ ਸੇ ਕਮ ਫੋਨ ਤੇ ਕਰ ਦਿੰਦੇ ਵੀ ਅਸੀਂ ਆਉਣਾ ਵਾ, ਤਾਂ ਵੀ ਮੈਨੂੰ ਪਤਾ ਹੁੰਦਾ। ਲੈ ਦਲਜੀਤ ਹੁਣੀ ਵੀ ਆ ਹੀ ਗਏ ਈ ਓ। ਚੱਲ ਚਾਹ ਬਾਅਦ ਚ ਬਣਾਉਣੀ ਆ, ਪਹਿਲਾਂ ਉਹਨਾਂ ਨੂੰ ਵੀ ਮਿਲ ਹੀ ਲਵਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੂ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਤੇ ਠੀਕ ਠਾਕ ਵਾਂ ਦਲਜੀਤ, ਤੁਸੀਂ ਤੇ ਚੱਲ ਫੋਨ ਕੀਤਾ ਸੀਗਾ ਵੀ ਆਉਣਾ ਵਾ, ਤੇ ਉਧਰ ਲਵਲੀ ਹੁਣੀ ਵੀ ਆ ਕੇ ਬੈਠੇ ਨਾ ਉਹਨਾਂ ਨੇ ਫੋਨ ਕੀਤਾ ਨਾ ਹੋਰ।
ਹਾਂਜੀ।
ਲਵਲੀ ਹੋਣੀ ਆਏ ਆ?
ਮੈਂ ਤੁਹਾਨੂੰ ਕਹਿਣ ਡਈ ਸੀ ਨਾ ਕਿ ਗੱਡੀ ਉਹਨਾਂ ਦੀ ਲੱਗੀ ਆ।
ਪਰ ਨਾ ਦਲਜੀਤ, ਪਤਾ ਤੇ ਹੈਗਾ ਮੇਰੀ ਸੱਸ ਦਾ ਜਿੱਦਾਂ ਦੀ ਹੈਗੀ ਏ, ਤੇ ਨਾ ਮੈਨੂੰ ਪਤਾ ਹੀ ਸੀ, ਪਤਾ ਹੁੰਦਾ ਤਾਂ ਵੀ ਮੈਂ ਕਹਿ ਦਿੰਦੀ ਵੀ ਸਾਰੇ ਜਣੇ ਆਉਣ ਲੱਗੇ।
ਚਲੋ ਤੁਸੀਂ ਕਹਿ ਦੇਣਾ ਮਹਾਰਾਜ ਆ, ਇਹਨਾਂ ਨੂੰ ਕੰਮ ਪੈ ਗਿਆ ਕੋਈ।
ਚੱਲ ਕੋਈ ਨਹੀਂ, ਆਓ ਹੁਣ ਵੇਖੀ ਜਾਊਗੀ ਜੋ ਹੋਊਗਾ। ਬਹੁਤ ਦਲਜੀਤ ਤੁਸੀਂ ਤੇ ਮੈਂ ਆ ਗਈ ਪਾਣੀ ਲੈ ਕੇ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਹਾਂਜੀ ਵਧੀਆ।
ਤੁਸੀਂ ਲੇਟ ਹੋ ਗਏ ਮਗਰ?
ਥੋੜਾ ਜਿਹਾ ਕੰਮ ਹੀ।
ਅੱਛਾ।
ਦਲਜੀਤ ਆ ਗਏ?
ਹਾਂਜੀ ਹਾਂਜੀ, ਆ ਗਏ।
ਹੋ ਗਿਆ ਕੰਮ ਜਿਹੜਾ ਕਰਨ ਲੱਗੇ?
ਹਾਂਜੀ ਹਾਂਜੀ, ਹੋ ਗਿਆ ਇਹ।
ਹਾਂ, ਖੁੱਲੇ ਰਾਹ 'ਚ ਉਤਰ ਗਏ ਆ ਅਸੀਂ।
ਚੱਲ
ਹਾਂਜੀ ਹਾਂਜੀ। ਹੋਰ ਸੁਣਾਓ ਤੁਸੀਂ ਠੀਕ ਠਾਕ?
ਹਾਂ ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ।
ਹਾਂਜੀ ਵਧੀਆ।
ਮੰਮੀ ਬੈਠੋ ਤੁਸੀਂ ਤੇ ਮੈਂ ਦੀਦੀ ਨਾਲ ਕੰਮ ਕਰਾ ਦਾਂ ਕੋਈ।
ਚੱਲ ਜਾ।
ਰੁਪਿੰਦਰ, ਆਹ ਤੇ ਚੰਗਾ ਹੋ ਗਿਆ ਵੀ ਮੈਂ ਇੱਥੇ ਆ ਕੇ ਨਾ ਦਲਜੀਤ ਹੁਣਾਂ ਨੂੰ ਫੋਨ ਕਰਤਾ ਸੀ। ਮੈਂ ਹੁਣ ਜਿੱਦਾਂ ਮੰਮੀ ਕਹੀ ਜਾਣਗੇ ਨਾ ਤੇ ਹਾਂ 'ਚ ਹਾਂ ਮਿਲਾ ਦਿਓ, ਨਹੀਂ ਤੇ ਜਿੱਦਾਂ ਸੱਸ ਮੇਰੀ ਲਾਗੇ ਬੈਠੀ ਸੀ ਨਾ ਤੇ ਉਹਨੂੰ ਸਾਰਾ ਹੀ ਪਤਾ ਲੱਗ ਜਾਣਾ ਸੀਗਾ ਵੀ ਇਹ ਵੱਖਰੇ ਵੱਖਰੇ ਆਏ ਆ।
ਦੀਦੀ, ਮੈਂ ਉਹ ਤੁਹਾਨੂੰ ਕਹਿਣ ਦਈ ਸੀ, ਜੇ ਕਿਤੇ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਇਹਨਾਂ ਨੇ ਆਉਣਾ ਵਾ ਤੇ ਅਸੀਂ ਆਉਣਾ ਹੀ ਨਹੀਂ ਸੀ ਹੈਗਾ ਅੱਜ।
ਗੱਲ ਨਾ ਆਉਣ ਦੀ ਨਹੀਂ ਰੁਪਿੰਦਰ, ਚੱਲ ਇਹ ਹੀ ਵੀ ਜੇ ਪਤਾ ਹੁੰਦਾ ਨਾ ਤੇ ਮੈਂ ਵੀ ਚੱਲ ਮੰਮੀ ਨੂੰ ਕਹਿ ਦਿੰਦੀ ਵੀ ਸਾਰਿਆਂ ਜਾਣਿਆਂ ਨੇ ਆਉਣਾ ਵਾ। ਹੁਣ ਮੈਂ ਵੀ ਕਹਿ ਬੈਠੀ ਸੀ ਵੀ ਦਲਜੀਤ ਹੁਣਾਂ ਨੇ ਆਉਣਾ ਵਾ, ਤੇ ਤੁਹਾਡਾ ਤੇ ਮੈਨੂੰ ਪਤਾ ਹੀ ਨਹੀਂ ਸੀਗਾ।
ਦੀਦੀ, ਇਹਨਾਂ ਨੇ ਨਾ ਉਦਾਂ ਹੀ ਸਾਡੀ ਬੇਇੱਜ਼ਤੀ ਕਰਵਾਉਣੀ ਹੁੰਦੀ ਜਿੱਥੇ ਆਪਾਂ ਚੱਲ ਜਾਈਏ, ਉਦਾਂ ਨਾ ਆਦਤ ਪੈ ਗਈ ਹੈ।
ਨਹੀਂ ਰੁਪਿੰਦਰ।
ਅੱਗੋਂ ਪਿੱਛੋਂ ਉਹਨਾਂ ਨੇ ਤੁਰੇ ਫਿਰਨਾ ਹੁੰਦਾ ਮਗਰ ਮਗਰ, ਲਵਲੀ ਆਪਾਂ ਆਹ ਕੰਮ ਕਰਨਾ ਵਾ, ਆਪਾਂ ਇੱਥੇ ਚੱਲੇ ਆ, ਘਰ ਦਾ ਧਿਆਨ ਰੱਖ ਲਿਓ ਚਾਹੇ ਕਿੱਦਾਂ ਵਾ। ਤੇ ਅੱਜ ਇਹਨਾਂ ਨੇ ਵੀ ਨਾਂ ਨਹੀਂ ਲਿਆ ਹੈਗਾ ਵੀ ਆਪਾਂ ਚੱਲੇ ਆ ਦੀਦੀ ਕੋਲ, ਚਾਹੇ ਜਾਣਾ ਵਾ ਤੁਸੀਂ ਚਾਹੇ ਕਿੱਦਾਂ ਵਾ। ਚੱਲ ਦੱਸਦੇ ਸਾਨੂੰ ਤਾਂ ਅਸੀਂ ਗੱਡੀ 'ਚ ਬਿਠਾ ਕੇ ਲਿਆਉਣਾ ਸੀ, ਅਸੀਂ ਨਾਲ ਲੈ ਆਉਂਦੇ।
ਚੱਲ ਗਲਤੀ ਤੇ ਉਹਨਾਂ ਦੀ ਵੀ ਹੈਗੀ ਆ ਉਦਾਂ, ਪਰ ਇਹ ਆ ਵੀ ਤੁਸੀਂ ਵੀ ਮੈਨੂੰ ਮਾੜਾ ਜਿਹਾ ਫੋਨ ਕਰਕੇ ਦੱਸ ਦਿੰਦੇ ਨਾ, ਤੇ ਮੈਂ ਉਸੇ ਵੇਲੇ ਹੀ ਚੱਲ ਉਹਨਾਂ ਨੂੰ ਦੱਸ ਦਿੰਦੀ।
ਨਾ। ਦੀਦੀ ਸਾਡਾ ਟਾਈਮ ਦੇ ਇਹਨਾਂ ਪਤਾ ਹੁੰਦਾ, ਅੱਜ ਇਹਨਾਂ ਨੂੰ ਛੁੱਟੀ ਸੀ ਮਾੜੀ ਜੀ ਉਧਰੋਂ ਤੇ ਤਾਂ ਕਰਕੇ ਟਾਈਮ ਲੱਗ ਗਿਆ, ਨਹੀਂ ਤਾਂ ਉਦਾਂ ਟਾਈਮ ਸਾਡਾ ਲੱਗਦਾ ਹੀ ਨਹੀਂ ਬਿਲਕੁਲ ਵੀ। ਤੇ ਇਹਨਾਂ ਨਾਲ ਹੀ ਆਪਾਂ ਆਉਣਾ ਹੁੰਦਾ ਵਾ, ਕੱਲੀਆਂ ਕੋ ਸਾਡੇ ਕੋਲ ਆਇਆ ਨੀ ਜਾਂਦਾ।
ਚੱਲ ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਵਾ ਨਾ ਹੋ ਗਿਆ, ਪਰ ਇਹ ਆ ਕਿ ਹੁਣ ਮੰਮੀ ਨੂੰ ਨਾ ਪਤਾ ਲੱਗੇ ਵੀ ਤੁਸੀਂ ਵੱਖਰੇ ਵੱਖਰੇ ਆਏ।
ਨਹੀਂ ਤੇ ਉਹ ਮੰਮੀ ਨੂੰ ਆਪਾਂ ਹੀ ਕਾਹਦਾ ਦੱਸਣਾ ਵਾ, ਉਹ ਤਾਂ ਹੁਣ ਤੁਸੀਂ ਆ ਜੇ ਗੱਲ ਕਰੋਗੇ ਤੇ ਕਰਨੀ, ਹੋਰ ਕਿੰਨੇ ਕਰਨੀ ਆ।
ਨਹੀਂ, ਮੈਂ ਗੱਲ ਕਾਹਦੀ ਕਰਨੀ, ਮੈਂ ਤੇ ਹੁਣ ਢੱਕਣ ਢੱਕੂੰਗੀ ਜਿੱਦਾਂ ਮੇਰੇ ਕੋਲ ਢੱਕਿਆ ਜਾਊਗਾ।
ਆਹ ਨਹੀਂ ਕੋਈ ਗੱਲ ਨਹੀਂ, ਨਹੀਂ ਪਤਾ ਲੱਗਦਾ ਹੈਗਾ, ਹੁਣ ਜੋ ਹੋ ਗਿਆ ਹੋ ਗਿਆ ਵਾ।
ਤੂੰ ਬਹਿ ਉੱਥੇ ਤੇ ਮੈਂ ਨਾ ਚਾਹ ਲੈ ਕੇ ਆਉਣੀ ਆ।
ਉਹ ਦੀਦੀ ਮੈਂ ਨੀ ਗਾ ਜਾਣਾ ਹੈਗਾ ਉੱਥੇ, ਮੈਂ ਨਹੀਂ ਬਹਿਣਾ ਉਹਦੇ ਲਾਗੇ। ਐਵੇਂ ਮੁੜ ਕੇ ਗੱਲ ਕੋਈ ਹੋਰ ਕੋਈ ਨਿਕਲ ਗਈ ਨਾ, ਉਹਨਾਂ ਨੇ ਇਹੋ ਹੀ ਕਹਿਣਾ ਵਾ ਕਿ ਰੁਪਿੰਦਰ ਸਾਡੇ ਲਾਗੇ ਬੈਠੀ ਸੀ। ਮੈਂ ਉੱਥੇ ਚੱਲ ਜਾਂਦੀ ਬੈੱਡਰੂਮ ਵਿੱਚ।
ਚੱਲ ਤੂੰ ਉੱਥੇ ਏਸੀ ਲਾ ਲਾ ਤੇ ਜਾ ਕੇ ਬਹਿ ਜਾ ਫਿਰ।
ਕੋਈ ਨਹੀਂ ਬਹਿ ਜਾਂਦੀ, ਕਰਾਵਾਂ ਕੁਛ ਨਾਲ?
ਮੈਂ ਨਹੀਂ ਨਹੀਂ, ਕਰਨਾ ਕੀ ਆ, ਸਾਰਾ ਕੁਛ ਹੋਇਆ ਹੀ ਆ, ਬਸ ਚਾਹ ਵੀ ਬਣ ਗਈ ਆ ਤੇ ਮੈਂ ਲੈ ਕੇ ਆਉਣੀ ਆ। ਚੱਲ ਬਹਿ ਜਾ ਤੂੰ ਉੱਧਰ।
ਚਲੋ ਠੀਕ ਆ, ਚੰਗਾ।
ਇੱਕ ਤੇ ਮੈਨੂੰ ਨਾ ਇਹਨਾਂ ਦੀ ਸਮਝ ਨਹੀਂ ਲੱਗਦੀ ਵੀ ਪਤਾ ਨਹੀਂ ਇਹਨਾਂ ਨੇ ਕੀ ਵੰਡਣਾ ਵਾ ਇਹਨਾਂ ਨੇ। ਅੱਡੋ ਅੱਡ ਤੁਸੀਂ ਹੈਗੇ ਹੀ ਹੋ, ਇੱਕ ਦੂਜੇ ਨੂੰ ਬਸ ਵੇਖਣਾ ਹੀ ਨਹੀਂ ਚਾਹੁੰਦੇ ਵੀ ਦਿਖਣ ਹੀ ਨਾ ਸਾਨੂੰ। ਇਹ ਜਿਹੜੀ ਆ ਇਹ ਕਿਹੜੀ ਘੱਟ ਵਾ ਭਲਾ, ਸਾਨੂੰ ਦੱਸਿਆ ਨਹੀਂ। ਦੱਸ ਜੇ ਉਹਨਾਂ ਨੇ ਨਹੀਂ ਦੱਸਿਆ ਤੇ ਤੁਸੀਂ ਕਿਹੜਾ ਦੱਸ ਕੇ ਆਏ ਹੋ? ਤੁਸੀਂ ਮੈਨੂੰ ਮਾੜਾ ਜਿਹਾ ਦੱਸ ਦਿੰਦੇ ਵੀ ਅਸੀਂ ਆਉਣ ਲੱਗੇ, ਤਾਂ ਵੀ ਮੈਂ ਉਹਨਾਂ ਨੂੰ ਫੋਨ ਕਰਕੇ ਦੱਸ ਦਿੰਦੀ। ਆਪਣੀ ਗਲਤੀ ਨਹੀਂ ਕੱਢਣੀ, ਬਸ ਉਹਨਾਂ ਦੀ ਕੱਢੀ ਜਾਣੀ ਆ ਵੀ ਉਹ ਗਲਤ ਵਾ।
ਚੰਗਾ ਪੁੱਤ।
ਚੰਗਾ ਮੰਮੀ।
ਚੰਗਾ ਦੀਦੀ।
ਚੰਗਾ ਬਹੂ।
ਆਇਓ ਤੁਸੀਂ ਵੀ।
ਆਈ ਚੰਗਾ ਕਿ।
ਕੋਈ ਨਹੀਂ, ਆਉਂਗੀ ਮੈਂ ਕਿਸੇ ਦਿਨ।
ਚੰਗਾ ਦੀਦੀ।
ਚੰਗਾ ਬਹੂ।
ਚੰਗਾ ਫਿਰ ਭੈਣ,
ਚੰਗਾ ਜੀ।
ਚੰਗਾ।
ਆ ਜਾਓ ਫਿਰ।
ਨਹੀਂ ਇੱਧਰ ਆ, ਮੇਰੀ ਗੱਲ ਸੁਣ ਆਣ ਕੇ। ਤੂੰ ਤਾਂ ਆਂਦੀ ਮੇਰੇ ਭਰਾਵਾਂ ਦਾ ਸਲੂਕ ਬੜਾ ਵਾ ਤੇ ਉਹਦੇ ਵੱਖੋ ਵੱਖ ਆਏ ਨੇ।
ਉਹ ਨਹੀਂ ਮੰਮੀ, ਦੱਸਣ ਤੇ ਡਏ ਸੀਗੇ, ਆਏ ਤੇ ਇਕੱਠੇ ਸੀਗੇ। ਉਹ ਰਾਹ 'ਚ ਦਲਜੀਤ ਹੁਣਾਂ ਨੂੰ ਕੋਈ ਕੰਮ ਸੀਗਾ, ਉਹ ਤਾਂ ਕਰਕੇ ਸ਼ਹਿਰ ਖਲੋ ਗਏ ਸੀਗੇ।
ਤੂੰ ਮੈਨੂੰ ਨਾ ਚਾਰ, ਮੈਨੂੰ ਹਰ ਇੱਕ ਗੱਲ ਦਾ ਪਤਾ ਵਾ ਤੁਹਾਡੀ ਦਾ।
ਤੂੰ ਕਿਸ ਤਰ੍ਹਾਂ ਆਨੀ ਆ ਵੀ ਇਹਨਾਂ ਦਾ ਸਲੂਕ ਬੜਾ ਵਾ? ਉਹਦੇ ਆਪਸ ਅੰਦਰ ਕੁੰਦੇ ਹੀ ਨਹੀਂਗਾ ਕੋਈ ਵੀ।
ਮੰਮੀ, ਤੁਹਾਨੂੰ ਕੌਣ ਆਂਦਾ ਵਾ ਵੀ ਆਪਸ ਵਿੱਚ ਉਹ ਬੋਲਦੇ ਨਹੀਂ ਹੈਗੇ? ਉਹ ਤੇ ਉਦਾਂ ਹੀ ਉਹਨੂੰ ਕੰਮ ਪੈ ਗਿਆ ਸੀ ਤੇ ਉਹ ਤਾਂ ਕਰਕੇ ਉੱਤਰ ਗਿਆ ਸੀਗਾ। ਐਵੇਂ ਹੀ ਤੁਸੀਂ ਨਾ ਆਪਣੇ ਕੋਲੋਂ ਹੀ ਬਣਾਈ ਜਾਣ ਡੇ ਜੇ। ਉਹ ਤੇ ਚੰਗੇ ਭਲੇ ਰਹਿੰਦੇ ਆ ਆਪਣੇ ਘਰ, ਰਲ ਮਿਲ ਕੇ ਐਨ ਰਹਿੰਦੇ ਆ, ਕੋਈ ਗੱਲ ਹੀ ਨਹੀਂ ਹੈਗੀ ਉਹਨਾਂ ਦੇ ਵਿੱਚ ਤੇ।
ਨਹੀਂ, ਇਹੋ ਜਿਹੀਆਂ ਗੱਲਾਂ ਕਿਸੇ ਹੋਰ ਨਾ ਮਾਰੀ, ਮੇਰੇ ਨਾਲ ਨਾ ਮਾਰ। ਉਹ ਜਦੋਂ ਸੰਦੀਪ ਆਈ ਆ ਤੇ ਉਹ ਤੇ ਰੁਪਿੰਦਰ ਤੇ ਉੱਠ ਕੇ ਉਸੇ ਵੇਲੇ ਬਾਹਰ ਚੱਲ ਗਈ ਸੀ। ਉਹ ਲਾਗੇ ਇੱਕ ਮਿੰਟ ਵੀ ਨਹੀਂ ਬੈਠੀ ਉਹਦੇ। ਜੇ ਇਹਨਾਂ ਨੂੰ ਸ਼ਹਿਰ ਕੰਮ ਹੀ ਪੈ ਗਿਆ ਸੀ ਤੇ ਉਹ ਉਡੀਕ ਵੀ ਸਕਦੇ ਸੀ ਇਹਨਾਂ ਨੂੰ।
ਉਹ ਨਹੀਂ ਮੰਮੀ, ਰੁਪਿੰਦਰ ਤੇ ਵਿਚਾਰੀ ਤਾਂ ਉੱਠ ਕੇ ਆ ਗਈ ਸੀਗੀ ਵੀ ਚੱਲ ਮੈਂ ਕੰਮ ਕਰਾ ਲੈਨੀ ਆ ਕੋਈ, ਤੇ ਮੈਂ ਫਿਰ ਉਹਨੂੰ ਨਾ ਕੋਈ ਕੰਮ ਕਰਨ ਹੀ ਨਹੀਂ ਦਿੱਤਾ ਤੇ ਉਹ ਉਦਾਂ ਹੀ ਬਸ ਇੱਧਰ ਆ ਕੇ ਤੇ ਇੱਧਰ ਬਹਿ ਗਈ ਸੀਗੀ। ਤੇ ਉੱਥੇ ਕੀ ਹੋ ਗਿਆ, ਫਿਰ ਕੀ ਹੋ ਗਿਆ ਦੱਸ?
ਇੰਨੇ ਪਰਦੇ ਨਾ ਪਾਇਆ ਕਰ ਮੇਰੇ ਨਾਲ, ਚੰਗਾ? ਮੈਂ ਸਿਆਣੀ ਬਿਆਣੀ ਆ, ਕੋਈ ਨਿਆਣੀ ਨਹੀਂਗਾ ਮੈਂ।
ਮੰਮੀ, ਤੁਸੀਂ ਤੇ ਬਸ ਨਾ ਤੁਹਾਨੂੰ ਕੋਈ ਗੱਲ ਲੱਭਣੀ ਚਾਹੀਦੀ ਆ। ਤੁਸੀਂ ਤੇ ਹਰ ਵੇਲੇ ਨਾ ਲੜਾਈ ਵੱਲ ਹੀ ਧਿਆਨ ਰੱਖਦੇ ਈ ਵੀ ਮੈਨੂੰ ਕੋਈ ਗੱਲ ਲੱਭੇ ਤੇ ਮੈਂ ਇਹਦੇ ਨਾਲ ਆਡਾ ਲਾਉਣ ਵਾਲੀ ਬਣਾ।
ਤੇ ਤੂੰ ਸਿਫਤਾਂ ਕਿਉਂ ਕਰਦੀ ਇੰਨੀਆਂ ਉਹਨਾਂ ਦੀਆਂ?
ਤੇ ਸਿਫਤਾਂ ਜਦੋਂ ਹੈਗੇ ਹੀ ਸਿਫਤਾਂ ਕਰਨ ਵਾਲੇ ਤੇ ਮੈਂ ਤੇ ਕਰਨੀਆਂ ਹੀ ਆ।
ਮੈਂ ਤੇ ਇੰਨੀ ਇੰਨੀ ਗੱਲ ਉਹਨਾਂ ਦੀ ਜਾਣਨੀ ਤੇ ਤੂੰ ਕਿਸ ਤਰ੍ਹਾਂ ਮੁਕਰ ਦਿੰਦੀ?
ਕਾਹਦੀ ਗੱਲ ਤੁਸੀਂ ਜਾਣਦੇ ਜੇ ਉਹਨਾਂ ਦੀ? ਕੀ ਆ, ਜੇ ਉੱਥੇ ਉਹਨੂੰ ਕੰਮ ਪੈ ਗਿਆ ਤੇ ਜੇ ਉਹ ਵੱਖਰਾ ਆ ਹੀ ਗਿਆ ਤੇ ਫਿਰ ਕੀ ਹੋ ਗਿਆ ਭਲਾ? ਆਖਰ ਕਾਹਦੀ ਆ ਗਈ?
ਵੱਖਰਾ ਆਵੇ ਵੀ ਕਿਸ ਤਰ੍ਹਾਂ ਉਹ? ਜਦੋਂ ਗੱਡੀ 'ਚ ਆਏ ਸੀ ਪਿੱਛੋਂ ਤੇ ਉਹ ਘੜੀ ਉਡੀਕ ਵੀ ਸਕਦੇ ਸੀ ਉਹਨਾਂ ਨੂੰ, ਜੇ ਸਲੂਕ ਹੁੰਦਾ ਇਹਨਾਂ ਦਾ ਤੇ। ਨੀ ਏਡੀ ਬੁੜਕ ਬੁੜਕ ਨਾ ਪੈ। ਆਪਣੇ ਪਰਿਵਾਰ ਵੱਲ ਵੇਖਿਆ ਈ ਓ ਕਿੱਦਾਂ ਦਾ ਸਾਡਾ ਪਰਿਵਾਰ ਵਾ, ਕਿੱਡੇ ਸਲੂਕ ਨਾਲ ਰਹਿੰਦੇ ਨੇ, ਕਿਤੇ ਇੱਕ ਦੂਜੇ ਤੋਂ ਬਗੈਰ ਪੈਰ ਨਹੀਂ ਪੁੱਟਦੇ ਗਾਂਹ ਉਹ।
ਉਹ ਪਤਾ ਵਾ ਮੰਮੀ, ਜਿੰਨਾ ਕੁ ਪੈਰ ਨੀ ਗੇ ਪੁੱਟਦੇ ਹੈਗੇ, ਸਭ ਜਾਣਦੀ ਆ ਮੈਂ। ਕਿੰਨਾ ਕੁ ਪੁੱਛ ਕੇ ਤੁਰਨ ਡਏ ਆ। ਆ ਚਾਚੇ ਤਾਏ ਆ ਤੇ ਇਹ ਤੇ ਸਾਡੇ ਘਰ ਕਿਤੇ ਵੜਦੇ ਨੀ ਗੇ। ਤੁਸੀਂ ਆ ਚੱਲ ਜਾਓ ਤੇ ਚੱਲ ਜਾਓ, ਕਦੀ ਕੋਈ ਚਾਚੀ ਤਾਈ ਆਈ ਸਾਡੇ ਘਰ? ਤੁਸੀਂ ਤੇ ਐਵੇਂ ਜਾਣ ਕੇ ਹੀ ਨਾ ਜਾ ਜਾ ਕੇ ਤੇ ਉਹਨਾਂ ਦੇ ਉੱਤੇ ਚੜ੍ਹਦੇ ਰਹਿੰਦੇ ਈ ਓ ਵੀ ਬਸ ਕਦੀ ਉਹ ਚਾਚੀ ਵੱਲ ਚੱਲ ਜਾ ਤੇ ਕਦੀ ਉਹ ਵੱਲ ਚੱਲ ਜਾ। ਮੈਨੂੰ ਭੁਲੇਖਾ ਨੀ ਗਾ ਹੈਗਾ, ਸਭ ਪਤਾ ਵਾ ਮੈਨੂੰ ਵੀ।
ਬਹੁਤੀ ਜ਼ਬਾਨ ਨਾ ਠਾਹ ਨੂੰ ਲਮਕਾ ਤੇ ਜਾ ਭਾਂਡਿਆਂ ਵੱਲ ਵੇਖ ਜਾ ਕੇ, ਕਰ ਲੈ ਕੰਮ
ਮੈਂ ਤੇ ਵੇਖਣ ਹੀ ਲੱਗੀ ਸੀਗੀ, ਇਧਰੋਂ ਕਰਕੇ ਉਧਰ ਹੀ ਚੱਲੀ ਸੀ, ਤੁਸੀਂ ਆਏ ਜੇ ਮੇਰੇ ਨਾਲ ਆਡਾ ਲਾਉਣ ਬਸ।
ਆਡਾ ਲਾਉਣ ਆਏ ਤੇਰੇ ਨਾਲ। ਵੇਖਾਂ ਹੁਣ ਮਾੜੀ ਜਿਹੀ ਗੱਲ ਕੀਤੀ ਤੇ ਕਿਸ ਤਰ੍ਹਾਂ ਇਹਨੂੰ ਮਿਰਚਾਂ ਲੱਗੀਆਂ ਤੇ ਦੌੜੀ ਆ ਹੁਣ ਇੱਥੋਂ। ਮੈਨੂੰ ਕਿਹੜਾ ਕਿਸੇ ਗੱਲ ਦਾ ਪਤਾ ਨਹੀਂਗਾ ਵੀ ਕਿੰਨੇ ਕੁ ਇਕੱਠੇ ਰਹਿੰਦੇ ਆ।
ਕੀ ਜਾਣਾ ਸੀ, ਜਲੂਸ ਹੀ ਕੱਢ ਕੇ ਰੱਖ ਦਿੱਤਾ ਸਾਡਾ ਤੇ ਉਹਨਾਂ ਨੇ।
ਉਹ ਚੱਲ ਮਾਤਾ, ਅੰਦਰ ਤੇ ਆ ਜਾ।
ਅੰਦਰ ਕੀ ਆਉਣਾ?
ਕਰ ਲੈਨੇ ਆ ਗੱਲ।
ਦਲਜੀਤ ਨੇ ਤੇ ਸੱਚੀ ਹਾਲ ਹੀ ਮਾੜਾ ਉਹਨਾਂ ਦਾ।
ਉਹ ਚੱਲ ਆ ਜਾਓ, ਆ ਜਾਓ।
ਕਿਤੇ ਇਹਨਾਂ ਨੇ ਕਾਹੇ ਜੋਗਾ ਨਹੀਂ ਸਾਨੂੰ ਛੱਡਿਆ ਇਹਨਾਂ ਨੇ।
ਮੈਂ ਤਾਂ ਜਲੂਸ ਕੱਢ ਕੇ ਰੱਖ ਦਿੱਤਾ, ਕੋਈ ਹਾਲ ਨਹੀਂ। ਨਹੀਂ, ਦਲਜੀਤ ਨੂੰ ਦੱਸਣਾ ਚਾਹੀਦਾ ਸੀ ਤੈਨੂੰ। ਉਦਾਂ ਤਾਂ ਤੂੰ ਬੜਾ ਗਾੜੀ ਗਾੜੀ ਭੁੜਕਣਾ, ਤਾਂ ਕੂਲਰ ਲੈ ਕੇ ਦੇ ਤੇ ਆਹ ਲੈ ਕੇ ਦੇ, ਉਹਦਾ ਫਰਜ਼ ਨਹੀਂ ਤੈਨੂੰ ਦੱਸਣ ਦਾ?
ਓਏ ਅੱਗੇ ਤੇ ਦੱਸ ਦਿੰਦਾ ਹੁੰਦਾ ਸੀ ਤੇ ਐਤਕੀ ਦੱਸਿਆ ਹੀ ਨਹੀਂ ਉਹਨੇ ਵੀ ਮੈਂ ਵੀ ਜਾਣਾ ਵਾ।
ਜੇ ਕੁੜੀ ਨੂੰ ਉਹਨਾਂ ਨੇ ਕੁਛ ਕਿਹਾ ਨਾ, ਦੀ ਸੱਸ ਨੇ ਕੋਈ ਵੀ ਗੱਲ ਕੀਤੀ, ਤੇ ਵੇਖੀ ਸੀ ਮੈਂ ਕਿੱਦਾਂ ਚੰਡ ਲਾਉਣੀ ਆ ਦੋਵਾਂ ਜਣਿਆਂ ਦੀ। ਜਿਹੜਾ ਬਣਿਆ ਫਿਰਦਾ ਨਾ ਦਲਜੀਤ ਆਪਣੇ ਆਪ 'ਚ ਬੜਾ, ਤੁਰ ਪੈਂਦਾ ਮੂੰਹ ਚੁੱਕ ਕੇ, ਨਾ ਪੁੱਛਦਾ ਨਾ ਗਿੱਛਦਾ ਵਾ। ਸਾਡੀ ਬੇਇੱਜ਼ਤੀ ਕਰਾਤੀ ਆ ਕਿਤੇ, ਇੰਨੀ ਸਾਡੀ ਸੋਭਾ ਉੱਥੇ ਹੁੰਦੀ ਸੀ ਸਾਰੇ ਟੱਬਰ 'ਚ। ਉਹਨਾਂ ਨੂੰ ਲੱਗਦਾ ਵੀ ਦੋਵੇਂ ਟੱਬਰ ਚੰਗੀ ਤਰ੍ਹਾਂ ਰਲ ਕੇ ਰਹਿੰਦਾ ਵਾ, ਤੇ ਇਹਨਾਂ ਤੇ ਬੇਇੱਜ਼ਤੀ ਕਰਾਤੀ। ਹੁਣ ਉਹਨਾਂ ਨੂੰ ਪਤਾ ਲੱਗਣਾ ਵਾ ਨਾ, ਵੀ ਆਖਣਾ ਇਹ ਤੇ ਕਿੰਨੇ ਕੁ ਰਲ ਕੇ ਰਹਿਣ ਡੇ।
ਉਹ ਚੱਲ ਮਾਤਾ, ਕੁਛ ਨੀ ਗਾ ਹੋ ਗਿਆ, ਕਿਤੇ ਨੀ ਗਾ ਗੋਲੀ ਮਾਰ ਦੇਣ ਲੱਗੀ ਕੁੜੀ ਨੂੰ।
ਤੈਨੂੰ ਨਹੀਂ ਨਾ ਪਤਾ ਅੱਜ ਸੱਸਾਂ ਕਿੱਦਾਂ ਗੱਲਾਂ ਕਰਦੀਆਂ ਨੇ।
ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਕੋ ਹੋਇਆ ਨਹੀਂ ਆ, ਹੋਰ ਇਹ ਤੋਂ ਵੱਧ ਕੀ ਹੋਣਾ ਸੀ? ਕਿੰਨੀ ਇਹਨਾਂ ਨੇ ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਆ ਉੱਥੇ।
ਤੇ ਹੁਣ ਮੈਂ ਦੱਸੋ ਕੀ ਕਰਾਂ?
ਤੁਸੀਂ ਬਸ ਇੱਕੋ ਗੱਲ ਹੀ ਕਰੀ ਜਾਂਦੇ, ਕੀ ਹੋ ਗਿਆ, ਕੀ ਹੋ ਗਿਆ ਵਾ। ਜੇ ਸਾਨੂੰ ਪਹਿਲਾਂ ਦੱਸਦੇ ਤਾਂ ਆਪਾਂ ਜਾਣਾ ਹੀ ਨਹੀਂ ਸੀ। ਜੇ ਦੀਦੀ ਆ ਨਾ ਤੇ ਉਹ ਵੀ ਗੱਲਾਂ ਕਰਨ ਦੇ ਸੀ। ਆਖਣ ਦੇ ਸੀ ਵੀ ਜੇ ਤੁਸੀਂ ਆਉਣਾ ਸੀ ਤੇ ਤੁਸੀਂ ਇਕੱਠੇ ਹੀ ਆ ਜਾਂਦੇ, ਉਹਨਾਂ ਨੂੰ ਵੀ ਨਾਲ ਲੈ ਆਉਂਦੇ। ਸਾਨੂੰ ਕੀ ਪਤਾ ਸੀ ਵੀ ਇਹਨਾਂ ਨੇ ਜਾਣਾ ਆ।
ਉਹ ਚੱਲ ਕੁਛ ਨੀ ਗਾ ਹੋ ਗਿਆ, ਜੇ ਚੱਲ ਗਏ ਆ ਉੱਥੇ ਤੇ ਹੁਣ ਕੀ ਕਰੀਏ, ਮਾਰ ਦਈਏ ਫਿਰ ਉਹਨਾਂ ਨੂੰ?
ਕੋਈ ਗੱਲ ਨਹੀਂ, ਮੈਂ ਜਾਨੀ ਆ, ਵੇਖੀ ਸਹੀ ਮੈਂ ਕਿੱਦਾਂ ਖਾਤਰ ਕਰਕੇ ਆਉਣੀ ਆ।
ਉਹ ਜਾਓਗਾ, ਪਹਿਲਾਂ ਕੱਪੜੇ ਕੁਪੜੇ ਤੇ ਚੇਂਜ ਕਰ ਲਓ।
ਮੰਮੀ, ਆ ਮੁੰਡੇ ਤੁਹਾਡੇ ਨੇ ਨਾ ਕਿਸੇ ਪਾਸੇ ਨਹੀਂ ਲੱਗਣ ਦੇਣਾ ਹੈਗਾ ਵੀ ਜਿੱਦਾਂ ਦਾ ਇਹ ਹੈਗਾ ਵਾ।
ਆਹੋ, ਇਹ ਤੇ ਹੈ ਹੀ, ਤੈਨੂੰ ਪਤਾ ਹੀ।
ਬਸ ਉਹਨਾਂ ਵੱਲ ਦੀ ਗੱਲ ਕਰੀ ਜਾਂਦੇ ਆ।
ਉਹਨਾਂ ਵੱਲ ਦੀ ਕਰਦਾ ਵਾ।
ਜੇ ਮੈਂ ਗਈ ਨਾ ਰਸੋਈ 'ਚ ਤੇ ਦੀਦੀ ਨੇ ਇੰਨੀਆਂ ਗੱਲਾਂ ਕੀਤੀਆਂ ਨਾ ਜਿਹੜਾ ਕੋਈ ਹਿਸਾਬ ਨਹੀਂ ਆ। ਉਹਨਾਂ ਨੇ ਤੇ ਇਹੋ ਹੀ ਕਹਿਣਾ ਵਾ ਨਾ ਵੀ ਇਹ ਜਾਣ ਕੇ ਨਾਲ ਲੈ ਕੇ ਆਏ ਹੈਗੇ।
ਆਹੋ, ਇਹੋ ਗੱਲ ਕਹਿੰਦੀ ਉਹ ਵੀ।
ਨਾ ਤੇ ਸਾਰਾ ਸਾਡੇ ਤੇ ਆਉਣਾ ਨਾ, ਪਰ ਇਹਨਾਂ ਥੋੜਾ ਪਤਾ ਸੀ ਵੀ ਇਹਨਾਂ ਨੇ ਜਾਣਾ ਵਾ, ਚਾਹੇ ਦੱਸ ਹੀ ਦਿੰਦੇ।
ਇਹ ਦੱਸਿਆ ਹੀ ਨਹੀਂ ਨਾ, ਦੱਸਦੇ ਤੇ ਚਲੋ ਫੇਰ ਬੰਦਾ ਨਾ ਹੀ ਜਾਂਦਾ, ਅਸੀਂ ਜਾਣਾ ਹੀ ਨਹੀਂ।
ਉਦਾਂ ਜਾਣ ਕੇ ਬੇਇੱਜ਼ਤੀ ਕਰਵਾਉਣ ਦੀ ਆਦਤ ਪਈ ਆ ਕਿ ਹੋਰ ਕਿਹੜੀ ਗੱਲ ਵਾ। ਮੰਮੀ, ਤੁਸੀਂ ਇਦਾਂ ਕਰੋ, ਆ ਗਏ ਹੋਣੇ ਆ ਘਰ।
ਅੱਛਾ।
ਤੇ ਜਾਓ ਉਹਨਾਂ ਨਾਲ ਨਾ ਗੱਲ ਕਰਕੇ ਆਓ, ਪੁੱਛੋ ਉਹਨਾਂ ਨੂੰ ਇੱਕ ਵਾਰ।
ਠੀਕ ਆ, ਮੈਂ ਪੁੱਛਣੀ।
ਤੇ ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਦੀ ਵੀ ਉਹ ਜਿਹੜੀ ਕੁੜੀ ਆ ਉਹ ਕਿੱਥੇ ਛੱਡ ਕੇ ਗਏ ਆ?
ਪੁੱਛਣੀ ਆ ਨਾ ਜਾ ਕੇ ਵੀ ਕਿੱਥੇ ਛੱਡ ਕੇ ਗਏ ਕੱਲੀ ਨੂੰ, ਜਵਾਨ ਧੀ ਹੈਗੀ ਹੈ।
ਆਹ ਚਾਹੇ ਘਰ ਰਹੀ ਹੋਊਗੀ ਤੇ ਚਾਹੇ ਕਿਸੇ ਦੇ ਘਰ ਛੱਡ ਕੇ ਗਏ ਹੋਣਗੇ, ਅਸੀਂ ਤਾਂ ਹੈ ਨਹੀਂ ਘਰ।
ਪੁੱਛਣੀ ਆ ਜਾ ਕੇ, ਫੇਰ ਹੀ ਪਤਾ ਲੱਗਣਾ ਵੀ ਵੀ ਘਰ ਹੀ ਕਿ ਕਿਤੇ ਹੋਰ ਕਿਤੇ ਛੱਡ ਕੇ ਗਈ ਹੈ।
ਨਾ। ਚੱਲ ਕੋਈ ਨੀ, ਤੁਸੀਂ ਇਦਾਂ ਕਰੋ, ਜਾ ਕੇ ਤੇ ਹੁਣ ਗੱਲ ਕਰਕੇ ਆਇਓ ਸਾਰੀ, ਠੀਕ ਵਾ ਨਾ?
ਚੰਗਾ।
ਤੇ ਮੈਂ ਮਾੜੇ ਜਿਹੇ ਕੱਪੜੇ ਚੇਂਜ ਕਰਾਂ, ਮੁੜ ਕੇ ਮੈਂ ਚਾਹ ਬਣਾਉਣੀ ਆ ਘੁੱਟ।
ਠੀਕ ਆ, ਚੱਲ ਠੀਕ।
ਮੰਮੀ ਅੰਦਰ ਵਾ, ਮੈਂ ਨਾ ਫੋਨ ਲਾ ਕੇ ਮੰਮੀ ਨੂੰ ਕਹਿੰਨੀ ਵੀ ਤੁਸੀਂ ਚੰਗੀ ਕੀਤੀ ਜੀ ਮੇਰੇ ਨਾਲ। ਹੈਲੋ ਕਾਹਦਾ ਵਾ ਮੰਮੀ, ਤੁਸੀਂ ਚੰਗੀ ਕਰਕੇ ਗਏ ਈ।
ਪੁੱਤ, ਕੀ ਗੱਲ ਹੋਈ ਆ?
ਉਹ ਗੱਲ ਕੀ ਹੋਣੀ ਆ ਮੰਮੀ, ਗੱਲ ਉਹੀ ਜਿਹੜੀ ਇੱਥੇ ਹੋਈ ਸੀਗੀ। ਕਮ ਸੇ ਕਮ ਤੁਸੀਂ ਸਲਾਹ ਨਾਲ ਤੇ ਆ ਜਾਇਆ ਕਰੋ ਜੇ ਆਉਣਾ ਹੁੰਦਾ ਵਾ ਤੇ। ਸੱਸ ਮੇਰੀ ਬੱਤੀ ਬੱਤੀ ਗੱਲਾਂ ਕਰਨ ਡਈ ਆ ਮੈਨੂੰ।
ਉਹ ਤੁਹਾਨੂੰ ਕੀ ਪਤਾ ਸੀ ਕਿ ਇਹਨਾਂ ਨੇ ਆਉਣਾ ਵਾ ਕਿ ਨਹੀਂ ਆਉਣਾ? ਅਸੀਂ ਤੇ ਆਪਣੀ ਮਰਜ਼ੀ ਨਾਲ ਚੱਲ ਗਏ ਇੱਥੋਂ।
ਉਹ ਮੰਮੀ, ਥੋੜਾ ਬਹੁਤਾ ਤੇ ਰੱਖਿਆ ਕਰੋ, ਚੱਲ ਉਹਨਾਂ ਦੀ ਤੇ ਹੋਊਗੀ ਭਰਾਵਾਂ ਭਰਾਵਾਂ ਦੀ, ਤੁਹਾਨੂੰ ਤੇ ਦੋਵੇਂ ਇੱਕੋ ਜਿਹੇ ਰੱਖਣੇ ਚਾਹੀਦੇ ਆ ਨਾ, ਤੁਸੀਂ ਤੇ ਕਮ ਸੇ ਕਮ ਪੁੱਛ ਲੈਂਦੇ।
ਪੁੱਤ, ਮੇਰੀ ਗੱਲ ਸੁਣ, ਉਹਨਾਂ ਦਾ ਫਰਜ਼ ਸੀ ਨਾ ਦੱਸਣ ਦਾ ਵੀ ਅਸੀਂ ਜਾਣਾ ਵਾ ਕਿ ਨਹੀਂ ਜਾਣਾ। ਹੁਣ ਸਾਨੂੰ ਕੀ ਪਤਾ, ਅਸੀਂ ਤੇ ਆਪੇ ਹੀ ਆ ਗਏ ਇਦਾਂ ਹੀ।
ਦੱਸਿਆ ਤੁਹਾਨੂੰ ਕੀ ਕਰਨ, ਤੁਹਾਡੀ ਬਣਦੀ ਹੋਵੇ ਉਹਨਾਂ ਨਾਲ ਮਾੜੀ ਮੋਟੀ ਤੇ ਤੁਹਾਨੂੰ ਦੱਸ ਕੇ ਜਾਣ ਜਿੱਥੇ ਜਾਣਾ ਵਾ। ਤੁਸੀਂ ਤਾਂ ਉਹਨਾਂ ਨੂੰ ਸਮਝਦੇ ਨਹੀਂ ਵੀ ਉਹ ਸਾਡੇ ਆਪਣੇ ਆ। ਉਹ ਮੰਮੀ, ਨਾਲੇ ਤੁਸੀਂ ਆਹ ਪੈਸਿਆਂ ਪੂਸਿਆਂ ਦਾ ਕੀ ਚੱਕਰ ਪਾਇਆ ਵਾ? ਦਲਜੀਤ ਨੇ ਕੀ ਕਰਨ ਨੂੰ ਕਢਾਉਣੇ ਸੀ ਪੈਸੇ? ਮੈਨੂੰ ਸੰਦੀਪ ਨੇ ਦੱਸਿਆ ਸੀ ਫੋਨ ਤੇ।
ਤੇ ਪੁੱਤ, ਜਦੋਂ ਮੈਂ ਫੜਾਇਆ ਹੀ ਪਰਸ ਇਹਨੂੰ ਹੀ, ਸ਼ਹਿਰ ਗਏ ਜਦੋਂ ਸੂਟ ਲੈਣ, ਤੇ ਹੁਣ ਮੈਨੂੰ ਹੁਣ ਨਹੀਂ ਪਤਾ, ਇਹ ਆਂਦਾ ਸੀ ਮੈਂ ਚੱਲਿਆ ਖਾਦ ਲੈਣ, ਤੇ ਕੀ ਪਤਾ ਹੁਣ ਪੈਸੇ ਇਹਨੇ ਕਢਾ ਲਏ ਆ ਸਾਰੇ।
ਉਹਨੇ ਕਾਹਦੇ ਪੈਸੇ ਕਢਾਉਣੇ ਸੀ ਮੰਮੀ, ਤੁਸੀਂ ਵੀ ਹੱਦ ਹੀ ਕਰਦੇ ਈ ਓ ਬਸ। ਕੋਈ ਗੱਲ ਨੂੰ ਨਾ ਰਹਿਣ ਵੀ ਦਿਆ ਕਰੋ, ਸੋਚਿਆ ਕਰੋ ਤੇ ਫੇਰ ਗੱਲ ਕਰਿਆ ਕਰੋ। ਉਹ ਮੁੰਡਾ ਵਾ, ਉਹ ਕਿਹੜਾ ਦੁਸ਼ਮਣ ਵਾ ਤੁਹਾਡਾ?
ਦੁਸ਼ਮਣ ਤੇ ਨਹੀਂ ਪੁੱਤ, ਮੇਰੀ ਗੱਲ ਸੁਣ, ਜੇ ਇਹ ਕੰਮ ਨਾ ਕਰਦਾ ਤੇ ਮੈਨੂੰ ਕੀ ਲੋੜ ਪਈ ਕਹਿਣ ਦੀ? ਜੇ ਕੀਤਾ ਤੇ ਤਾਂ ਹੀ ਕਿਹਾ ਵਾ।
ਉਹ ਚੱਲ ਠੀਕ ਆ, ਤੁਸੀਂ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ ਵਾ। ਜਿਹੜਾ ਹੁਣ ਆਹ ਸਿਆਪਾ ਪੈ ਗਈ ਓ, ਤੇ ਇਹਦਾ ਹੁਣ ਮੈਂ ਕੀ ਕਰਾਂ, ਮੈਨੂੰ ਵੀ ਦੱਸੋ ਨਾ।
ਇਹਦਾ ਹੁਣ ਮੈਂ ਜਾਨੀ ਆ ਉੱਧਰ, ਉਹਨਾਂ ਦੀ ਮੈਂ ਖਾਤਰ ਕਰਕੇ ਆਉਣੀ ਆ ਚੰਗੀ ਤਰ੍ਹਾਂ।
ਉਹ ਬਾਬਾ, ਹੁਣ ਉਧਰ ਨਾ ਚੱਲ ਜੀਂ, ਉਧਰ ਨਾ ਜਾ ਕੇ ਪੁਆੜਾ ਪਾ ਦੀਂ ਹੁਣ। ਹੁਣ ਮੈਨੂੰ ਪਤਾ ਵਾ ਵੀ ਉਸੇ ਵੇਲੇ ਤੂੰ ਉਹਨਾਂ ਦੇ ਦੁਆਲੇ ਹੋ ਜਾਣਾ ਵਾ। ਉਹਨਾਂ ਦਾ ਕੀ ਕਸੂਰ ਵਾ?
ਉਹਨਾਂ ਦਾ ਫਰਜ਼ ਹੀ ਨਾ ਮੈਨੂੰ ਦੱਸਣ ਦਾ ਵੀ ਮੰਮੀ ਜਾਣਾ ਚਾਹੇ ਨਹੀਂ ਜਾਣਾ। ਹੁਣ ਸਾਨੂੰ ਕੀ ਪਤਾ, ਅਸੀਂ ਤੇ ਆ ਗਏ ਇੱਥੇ।
ਉਹ ਮੰਮੀ, ਹੁਣ ਉਧਰ ਨਾ ਜਾਈਂ ਚੰਗਾ। ਤੇ ਚੱਲ ਠੀਕ ਆ, ਮੈਂ ਫੋਨ ਕੱਟਦੀ ਆ, ਫੇਰ ਕਿਤੇ ਮੰਮੀ ਸੁਣਦੀ ਨਾ ਹੋਵੇ ਕਿਤੇ।
ਜਿੰਨਾ ਮਰਜ਼ੀ ਤੂੰ ਮੈਨੂੰ ਰੋਕ, ਮੈਂ ਜਾਣਾ, ਉਹਨਾਂ ਦੀ ਖਾਤਰ ਕਰਕੇ ਆਉਣੀ ਆ। ਉਹਨਾਂ ਦਾ ਮਤਲਬ ਨਹੀਂ ਪੁੱਛਣ ਦਾ ਸਾਨੂੰ। ਚੱਲ ਠੀਕ ਆ, ਚੰਗਾ ਫਿਰ।
ਇਹਨਾਂ ਨੂੰ ਕਹਿਣ ਦਾ ਵੀ ਕੀ ਫਾਇਦਾ ਵਾ, ਹੁਣ ਉਧਰ ਚੱਲ ਜਾਣਾ ਵਾ, ਉਧਰ ਜਾ ਕੇ ਤੇ ਉਹਨਾਂ ਦੇ ਦੁਆਲੇ ਹੋ ਜਾਣਾ ਵਾ। ਮੈਨੂੰ ਲੱਗਦਾ ਵਾ ਮੈਨੂੰ ਨਾ ਕਿਸੇ ਦਿਨ ਜਾ ਕੇ ਨਾ ਬਹਿ ਕੇ ਗੱਲ ਕਰਨੀ ਪੈਣੀ ਇਹਨਾਂ ਨਾਲ।
ਜਾਨੀ ਆ ਹੁਣ ਮੈਂ ਇਹਨਾਂ ਵੱਲ, ਮੈਂ ਖਾਤਰ ਕਰਕੇ ਆਉਣੀ ਆ, ਨਾਲੇ ਪੁੱਛਣੀ ਆ ਵੀ ਕੁੜੀ ਕਿੱਥੇ ਛੱਡ ਕੇ ਗਏ ਹੈਂ, ਜਵਾਨ ਧੀ ਪੁੱਤ ਨੂੰ ਕੱਲੀ ਨੂੰ ਛੱਡ ਕੇ ਚੱਲ ਗਏ ਆ। ਜਾਨੀ ਉੱਧਰ ਹੀ।